ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਆਪਾਂ ਬਣਾਉਣ ਲੱਗੇ ਹਾਂ ਜੀ ਟਾਹਲੀ ਦੇ ਪੰਜ ਮੰਜੇ। ਬਾਹਰਲਾ ਆਰਡਰ ਆਇਆ ਆਪਾਂ ਨੂੰ ਪੰਜ ਮੰਜਿਆਂ ਦਾ। ਟਾਹਲੀ ਦੇ ਪੰਜ ਮੰਜੇ ਬਣਾ ਕੇ ਦੇਣੇ ਆ, ਆਪਾਂ ਖੁੱਲ੍ਹਦੇ ਕਰਨੇ ਆ। ਆਪਾਂ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਕਿਵੇਂ ਮੰਜੇ ਬਣਦੇ ਨੇ, ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਆਹ ਆਪਾਂ ਪਾਵੇ ਤਿਆਰ ਕੀਤੇ ਨੇ ਤੇ ਆਹ ਸ਼ੇਰੂ ਪਏ ਨੇ ਤੇ ਆਹ ਬਾਹੀਆਂ ਪਈਆਂ ਨੇ ਤੇ ਇਹਨਾਂ ਦੀ ਰੰਦਾਈ ਵਗੈਰਾ, ਕਟਾਈ ਵਗੈਰਾ ਚੱਲ ਰਹੀ ਆ। ਤੇ ਜੁੜੇ ਰਹੋ ਜੀ ਸਾਡੇ ਨਾਲ। ਮੰਜਿਆਂ ਦੀ ਵੀਡੀਓ ਆ ਇਹ, ਨਾਲ ਪਿੱਤਲ ਵੀ ਲਗਾਵਾਂਗੇ ਇਹਨਾਂ ਨੂੰ ਤੇ ਪਾਵੇ ਆ ਜਿਹੜੇ ਉਹ ਖੁੱਲ੍ਹਦੇ ਕਰਾਂਗੇ, ਕਿਉਂਕਿ ਜਿਹੜਾ ਬਾਹਰ ਮਟੀਰੀਅਲ ਜਾਂਦਾ ਉਹ ਖੁੱਲ੍ਹ ਕੇ ਜਾਂਦਾ ਵਾ। ਇਹਨੂੰ ਸਕਰੂ ਲੱਗਦੇ ਕਰਨੇ ਆ ਆਪਾਂ ਪਾਵਿਆਂ ਨੂੰ। ਤੇ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਤੇ ਦੇਖਣਾ ਐਂਡ ਤੱਕ ਵੀਡੀਓ ਨੂੰ।
ਲਓ ਜੀ, ਪੰਜ ਮੰਜੇ ਆਪਣੇ ਹੋ ਗਏ ਨੇ ਤਿਆਰ, ਸੱਲ ਚੂਲਾਂ ਕਰਕੇ। ਤੇ ਆਪਾਂ ਇੱਧਰ ਸਕਰੀਊ ਲਗਾਇਆ ਵਾ ਇੱਥੇ, ਤੇ ਇੱਕ ਇੱਧਰ ਸਕਰੀਊ ਲਗਾਇਆ ਤੇ ਇੱਕ ਉੱਤੇ ਸਕਰੀਊ ਲਗਾਇਆ। ਤੇ ਹੁਣ ਇਹਨੂੰ ਆਪਾਂ ਖੁੱਲ੍ਹਦਾ ਕਰਨਾ, ਪਾਵਾ ਬਾਹੀਆਂ ਦੇ ਵਿੱਚੋਂ ਨਿਕਲਦਾ ਕਰਨਾ। ਮੰਜਾ ਬੁਣ ਕੇ ਵੀ ਪਾਵਾ ਬਾਹੀਆਂ ਦੇ ਵਿੱਚੋਂ ਨਿਕਲਦਾ ਹੋ ਜੇ। ਤੁਹਾਨੂੰ ਸਭ ਨੂੰ ਪਤਾ ਵੀ ਮੰਜਾ ਬੁਣ ਕੇ ਪਾਵਾ ਨਿਕਲਦਾ ਨਹੀਂ ਹੈਗਾ ਬਾਹੀਆਂ ਦੇ ਵਿੱਚੋਂ, ਨਾ ਬਾਹੀ ਤੇ ਸੇਰੂ ਦੇ ਵਿੱਚੋਂ ਪਾਵਾ ਨਿਕਲਦਾ ਨਹੀਂ। ਹੁਣ ਆਪਾਂ ਇਹ ਪਾਵੇ ਜਿਹੜੇ ਖੁੱਲ੍ਹਦੇ ਕਰਨੇ ਆ ਵੀ ਮੰਜਾ ਬੁਣ ਕੇ ਪਾਵਾ ਖੁੱਲ੍ਹਦਾ ਹੋ ਜੇ, ਪਾਵਾ ਨਿਕਲਦਾ ਹੋ ਜੇ, ਇਹ ਆਪਾਂ ਖੁੱਲ੍ਹਦਾ ਕਰਨਾ ਵਾ। ਤੇ ਬਾਕੀ ਮੰਜੇ ਤਿਆਰ ਹੋ ਗਏ ਨੇ, ਬਸ ਪਾਵਾ ਖੁੱਲ੍ਹਦਾ ਕਰਕੇ ਇਹਨੂੰ ਆਪਾਂ ਮੰਜਿਆਂ ਨੂੰ ਬੁਣਨ ਲਈ ਭੇਜਾਂਗੇ। ਤੇ ਬੁਣਦਿਆਂ ਦੀ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਵੀਡੀਓ ਦਿਖਾਈਏ ਬੁਣਦਿਆਂ ਦੀ। ਤੇ ਇਹ ਪੰਜ ਮੰਜੇ ਜਾਣੇ ਆ ਜੀ ਆਪਣੇ ਬਾਹਰ ਅਮਰੀਕਾ, ਇਹ ਆਪਾਂ ਖੁੱਲ੍ਹਦੇ ਕਰਨੇ ਆ। ਦੇਖ ਰਹੇ ਹੋ ਤੁਸੀਂ ਟਾਹਲੀ ਦੀ ਲੱਕੜ ਦੇ ਮੰਜੇ, ਇਹ ਆਪਾਂ ਪੰਜ ਮੰਜੇ ਤਿਆਰ ਕੀਤੇ ਨੇ। ਠੀਕ ਆ ਜੀ, ਸੱਲ ਚੂਲਾਂ ਕਰਕੇ ਸਾਰਾ ਤਿਆਰ ਪੂਰਾ ਵਧੀਆ ਕਰਕੇ ਤੇ ਸਕਰੀਊ ਲਗਾ ਕੇ, ਇੱਕ ਪਾਵੇ 'ਚ ਤਿੰਨ ਸਕਰੀਊ ਲੱਗੇ ਨੇ। ਤੇ ਹੁਣ ਆਪਾਂ ਪਾਵਾ ਨਿਕਲਦਾ ਕਰਨਾ ਵੀ ਪਾਵਾ ਵਿੱਚੋਂ ਕਿੱਦਾਂ ਨਿਕਲੂਗਾ। ਠੀਕ ਆ ਜੀ, ਇਸ ਤੋਂ ਬਾਅਦ ਆਪਾਂ ਸਾਰੀ ਸੈਟਿੰਗ ਕਰਕੇ ਪਾਵਾ ਕੱਢਦਾ ਕਰਕੇ ਬਾਹੀ ਤੇ ਸ਼ੇਰੂ ਦੇ ਵਿੱਚੋਂ ਬੁਣ ਕੇ, ਵੀ ਬੁਣ ਕੇ ਪਾਵਾ ਨਿਕਲ ਜੇ। ਇਹ ਬਾਹਰ ਜਾਣੀ ਆਈਟਮ, ਪਾਵਾ ਖੁੱਲ੍ਹਦਾ ਕਰਨਾ ਆਪਾਂ ਇਹਨਾਂ ਦਾ ਬੁਣ ਕੇ। ਤੇ ਇਸ ਤੋਂ ਬਾਅਦ ਬੁਣਨ ਲਈ ਭੇਜਾਂਗੇ ਮੰਜੇ। ਤੇ ਕੋਸ਼ਿਸ਼ ਕਰਾਂਗੇ ਵੀ ਬੁਣਦਿਆਂ ਦੀ ਵੀ ਤੁਹਾਨੂੰ ਵੀਡੀਓ ਦਿਖਾਈ ਜਾਵੇ।
ਤੇ ਜੁੜੇ ਰਹੋ ਜੀ ਸਾਡੇ ਨਾਲ, ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਹਾਂਜੀ, ਮੰਜਿਆਂ ਦੇ ਪਾਵੇ ਨੂੰ ਸਕਰੂ ਲੱਗ ਗਏ ਆ ਜੀ, ਸਾਰਾ ਕੁਝ ਹੋ ਗਿਆ ਤੇ ਆਪਾਂ ਲਾ ਰਹੇ ਹਾਂ ਪੱਤੀਆਂ। ਇਸ ਪੱਤੀ ਦੇ ਉੱਤੇ ਪਿੱਤਲ, ਇਸ ਪੱਤੀ ਨੇ, ਇਹ ਐਲੂਮੀਨੀਅਮ ਦੀ ਪੱਤੀ ਆ, ਇਸ ਪੱਤੀ ਨੇ ਪਿੱਤਲ ਦੇ ਨਾਲ ਕਵਰ ਹੋਣਾ, ਪਿੱਤਲ ਦੇ ਸਕਰੂ ਲੱਗ ਰਹੇ ਨੇ ਇਹਦੇ ਵਿੱਚ। ਤੇ ਇਹ ਜਿੱਥੇ ਆਪਾਂ ਪਾਵੇ ਦਾ ਜੁਆਇੰਟ, ਪਾਵਾ ਜਿੱਥੋਂ ਆਪਾਂ ਵੱਢਿਆ ਵਾ, ਤੇ ਇਹ ਉੱਥੇ ਪੱਤੀ ਲੱਗਣੀ ਆ ਤਾਂ ਕਿ ਮੰਜਾ ਹਿੱਲੇ ਨਾ। ਇਸ ਕਰਕੇ ਆਪਾਂ ਇਸ ਪੱਤੀ ਲਾ ਰਹੇ ਹਾਂ। ਪੱਤੀ ਪਿੱਤਲ ਦੇ ਵਿੱਚ ਕਵਰ ਹੋ ਜਾਣੀ ਆ ਤੇ ਇਹਦੇ ਪੱਤੀ ਦੇ ਉੱਤੇ ਐਲੂਮੀਨੀਅਮ ਦੀ ਪੱਤੀ ਐਲ ਟਾਈਪ, ਤੇ ਇਹਦੇ ਉੱਤੇ ਆਪਾਂ ਪਿੱਤਲ ਲਾ ਦੇਣਾ, ਪੱਤੀ ਨੂੰ ਪਿੱਤਲ ਦੇ ਵਿੱਚ ਕਵਰ ਕਰ ਦੇਣਾ ਆਪਾਂ ਇਹਨੂੰ, ਐਲੂਮੀਨੀਅਮ ਨੂੰ। ਤੇ ਇਸੇ ਤਰ੍ਹਾਂ ਸਾਰੇ ਮੰਜਿਆਂ ਤੇ ਆਪਾਂ ਇਸੇ ਤਰ੍ਹਾਂ ਐਲ ਟਾਈਪ ਇਹ ਐਲੂਮੀਨੀਅਮ ਦੀ ਪੱਤੀ ਲਾਈ ਆ। ਇਹ ਐਲੂਮੀਨੀਅਮ ਦੀ ਪੱਤੀ ਇਹ ਕਵਰ ਹੋ ਜਾਣੀ ਆ, ਪਿੱਤਲ ਦੇ ਨਾਲ ਸਾਰੀ ਕਵਰ ਹੋ ਜਾਣੀ ਆ ਇਹ। ਤੇ ਪਿੱਤਲ ਦੀ ਇਹ ਸਕਰੂ ਲਾਏ ਨੇ, ਤੁਸੀਂ ਦੇਖ ਸਕਦੇ ਆ ਪਿੱਤਲ ਦੇ ਸਕਰੂ ਲਾਏ ਨੇ ਤੇ ਐਲ ਟਾਈਪ ਪੱਤੀ ਆ ਇਹ। ਤੇ ਇਸ ਤਰ੍ਹਾਂ ਆਪਾਂ ਸਾਰੇ ਮੰਜਿਆਂ ਨੂੰ ਐਲ ਟਾਈਪ ਪੱਤੀ ਲਾ ਕੇ, ਪਿੱਤਲ ਦੇ ਸਕਰੂ ਲਗਾ ਕੇ ਤੇ ਆਪਾਂ ਇਹਨੂੰ ਪੱਤੀ ਆ ਜਿਹੜੀ ਐਲੂਮੀਨੀਅਮ ਦੀ ਪਿੱਤਲ 'ਚ ਕਵਰ ਕਰ ਦੇਣੀ ਆ। ਇਹ ਐਲੂਮੀਨੀਅਮ ਦਿਖਣਾ ਨਹੀਂ, ਇਹ ਪਿੱਤਲ 'ਚ ਕਵਰ ਹੋ ਜਾਣਾ। ਪੰਜ ਮੰਜੇ ਆ ਜੀ, ਬਾਹਰ ਅਮਰੀਕਾ ਜਾਣੇ ਆ ਮੰਜੇ। ਇਹ ਮੰਜੇ ਖੁੱਲ੍ਹਦੇ ਕਰਨੇ ਆ ਆਪਾਂ, ਖੁੱਲ੍ਹਦੇ ਕਰ ਰਹੇ ਆ ਮੰਜੇ। ਇਹ ਟਾਹਲੀ ਦੀ ਲੱਕੜ ਆ ਜੀ ਸਾਰੀ ਤੇ ਸੂਤ ਨਾਲ ਬੁਣੇ ਜਾਣੇ ਆ ਇਹ। ਤੁਹਾਨੂੰ ਪੂਰਾ ਪ੍ਰੋਪਰ ਬਣਿਆ ਹੋਇਆ ਮੰਜਾ ਦਿਖਾਵਾਂਗੇ। ਐਂਡ ਤੱਕ ਵੀਡੀਓ ਦੇ ਨਾਲ ਸਾਡੇ ਨਾਲ ਜੁੜੇ ਰਹੋ ਜੀ। ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਤੇ ਜਦੋਂ ਮੰਜੇ ਬੁਣ ਕੇ ਆ ਗਏ, ਫੇਰ ਪਾਲਿਸ਼ ਹੋਣੇ ਆ ਪਾਵੇ, ਪਹਿਲਾਂ ਨਹੀਂ ਹੋਣੇ ਹੈਗੇ। ਤੇ ਬਾਅਦ ਚ ਕੋਕੇ ਵੀ ਲੱਗਣੇ ਆ, ਪਿੱਤਲ ਦੇ ਕੋਕੇ ਲੱਗਣੇ ਆ। ਜਿਹੜੀ ਐਲੂਮੀਨੀਅਮ ਦੀ ਪੱਤੀ ਆ ਇਹ, ਇਹ ਪੱਤੀ ਦੇ ਉੱਤੇ ਪਿੱਤਲ ਲੱਗਣਾ, ਪਿੱਤਲ ਨਾਲ ਕਵਰ ਹੋਣੀ ਆ ਇਹ। ਤੇ ਸਾਡੇ ਨਾਲ ਜੁੜੇ ਰਹੋ ਜੀ। ਤੁਸੀਂ ਦੇਖ ਰਹੇ ਹੋ ਟਾਹਲੀ ਦੇ ਮੰਜੇ, ਸੂਤ ਨਾਲ ਬੁਣਾਂਗੇ ਇਹਨਾਂ ਨੂੰ, ਦੌਣ ਪਾਵਾਂਗੇ ਵਧੀਆ ਤਰੀਕੇ ਨਾਲ। ਤੇ ਤੁਹਾਨੂੰ ਪੂਰੀ ਐਂਡ ਤੱਕ ਵੀਡੀਓ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣੀ ਆ। ਤੁਸੀਂ ਵੀ ਅਗਰ ਟਾਹਲੀ ਦਾ ਮੰਜਾ ਸਾਡੇ ਕੋਲੋਂ ਪਿੱਤਲ ਨਾਲ ਜੜਿਆ ਹੋਇਆ ਤਿਆਰ ਲੈਣਾ ਤਾਂ ਸਾਡੇ ਨਾਲ contect ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਤੇ ਬੱਲੋਵਾਲ ਚੌਂਕ ਆ ਜੀ। ਜੁੜੇ ਰਹੋ ਜੀ ਸਾਰੇ ਵੀਡੀਓ ਦੇ ਨਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਹਾਂਜੀ, ਲਓ ਜੀ, ਪਹਿਲਾ ਮੰਜਾ ਬੁਣਿਆ ਗਿਆ, 1 ਨੰਬਰ ਮੰਜਾ। ਇਹਦਾ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ। ਤੇ ਆਹ ਡਿਜ਼ਾਈਨ ਆ ਜੀ, ਪਹਿਲੇ ਮੰਜੇ ਦਾ ਡਿਜ਼ਾਈਨ ਆ ਇਹ। ਤੇ ਆਹ ਦੌਣ ਪਾਈ ਆ, ਠੀਕ ਆ ਜੀ। ਇਹਨੂੰ ਰਹਿ ਗਈ ਪਾਵਿਆਂ ਨੂੰ ਪਾਲਿਸ਼ ਕਰਨ ਵਾਲੀ। ਇਹ ਪਹਿਲੇ ਮੰਜੇ ਦਾ ਡਿਜ਼ਾਈਨ ਆ ਜੀ। ਤੇ ਉਹ ਪਈਆਂ ਪੀੜ੍ਹੀਆਂ ਜੀ, ਆਹ ਪੀੜ੍ਹੀਆਂ ਨੇ, ਇੱਕ ਪੀੜ੍ਹੀ ਦੇ ਦੋ ਦੋ ਡਿਜ਼ਾਈਨ ਆ। ਤੇ ਆਹ ਪੀੜ੍ਹੀਆਂ ਪਈਆਂ ਨੇ ਜੀ, ਆਹ ਪੀੜ੍ਹੀਆਂ ਬਣਵਾਈਆਂ ਨੇ ਆਪਾਂ। ਤੇ ਹੁਣ ਇਹਨੂੰ ਆਪਾਂ ਕਰਨੀ ਆ ਜੀ ਪਾਲਿਸ਼। ਹਾਂਜੀ, ਆਹ ਆ ਗਿਆ ਜੀ ਆਪਣਾ ਦੂਸਰਾ ਮੰਜਾ। ਇਹ ਦੂਸਰੇ ਮੰਜੇ ਦਾ ਡਿਜ਼ਾਈਨ ਆ ਜੀ। ਆਹ ਡਿਜ਼ਾਈਨ ਦੇਖ ਲਓ ਤੁਸੀਂ, ਹਰ ਇੱਕ ਮੰਜੇ ਦਾ ਅਲੱਗ-ਅਲੱਗ ਡਿਜ਼ਾਈਨ ਬਣਾਵਾਂਗੇ ਆਪਾਂ। ਪੰਜ ਮੰਜੇ ਨੇ। ਇਹ ਆ ਗਿਆ ਜੀ ਦੂਸਰਾ ਮੰਜਾ ਬੁਣ ਕੇ। ਇਹ ਤੁਸੀਂ ਮੰਜੇ ਦਾ ਡਿਜ਼ਾਈਨ ਦੇਖ ਲਓ, ਹਰ ਇੱਕ ਮੰਜੇ ਦਾ ਆਪਾਂ ਅਲੱਗ-ਅਲੱਗ ਡਿਜ਼ਾਈਨ ਪਵਾਇਆ ਵਾ। ਤੇ ਇਹ ਹੈਗਾ ਜੀ 2 ਨੰਬਰ ਮੰਜਾ। ਪਹਿਲੇ ਨੰਬਰ ਮੰਜੇ ਦੀ ਪਹਿਲਾਂ ਤੁਸੀਂ ਵੀਡੀਓ ਦੇਖ ਲਈ ਆ, ਤੇ ਆਹ ਹੁਣ ਦੂਸਰਾ ਨੰਬਰ ਮੰਜਾ ਵਾ। ਤੇ ਅਗਲੇ ਮੰਜੇ ਦਾ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੇਣਾ, ਸਾਡੇ ਨਾਲ ਜੁੜੇ ਰਹੋ ਜੀ। ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਇਹ ਹੋ ਗਿਆ ਜੀ ਨੰਬਰ 2 ਮੰਜਾ। ਟਾਹਲੀ ਦੇ ਮੰਜੇ ਆ ਜੀ, ਠੀਕ ਆ ਜੀ। ਤੁਸੀਂ ਵੀ ਲੱਕੜ ਦੇ ਮੰਜੇ ਬਣਵਾਉਣੇ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਜੀ। ਸਾਡਾ ਨੰਬਰ ਹੈਗਾ 8264144620, ਪਿੰਡ ਜੋਧਾਂ ਜੀ, ਜ਼ਿਲ੍ਹਾ ਲੁਧਿਆਣਾ। ਹਾਂਜੀ, ਇਹ ਆ ਗਿਆ ਜੀ ਆਪਣਾ 3 ਨੰਬਰ ਮੰਜਾ। 3 ਨੰਬਰ ਮੰਜੇ ਦਾ ਵੀ ਤੁਸੀਂ ਡਿਜ਼ਾਈਨ ਦੇਖ ਲਓ। ਇਹ ਹੈਗਾ ਜੀ 3 ਨੰਬਰ ਮੰਜਾ। ਇਹ 3 ਨੰਬਰ ਮੰਜਾ ਜੀ। ਹੁਣ ਅੱਗੇ ਦੋ ਰਹਿ ਗਏ ਆ, ਉਹ ਵੀ ਤੁਹਾਨੂੰ ਹੁਣੇ ਹੀ ਆਪਾਂ ਦਿਖਾ ਦਿੰਨੇ ਆ। ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਜੀ। ਟਾਹਲੀ ਦੀ ਲੱਕੜ ਦੇ ਮੰਜੇ ਆ ਜੀ, ਪਾਵੇ ਪਾਲਿਸ਼ ਹੋਣੇ ਨੇ ਤੇ ਬਾਹੀਆਂ ਇਦਾਂ ਹੀ ਰਹਿਣੀਆਂ ਨੇ। ਤੇ ਇਹ ਹੈਗਾ ਜੀ 3 ਨੰਬਰ ਮੰਜੇ ਦਾ ਡਿਜ਼ਾਈਨ। ਪਹਿਲੇ ਨੰਬਰ ਦਾ ਵੀ ਤੁਹਾਨੂੰ, ਪਹਿਲੇ ਮੰਜੇ ਦਾ ਵੀ ਡਿਜ਼ਾਈਨ ਦਿਖਾਤਾ, ਦੂਜੇ ਦਾ ਵੀ ਦਿਖਾਤਾ। ਇਹ 3 ਨੰਬਰ ਮੰਜਾ ਡਿਜ਼ਾਈਨ ਆ ਜੀ। ਹਾਂਜੀ, ਮੰਜਾ ਨੰਬਰ 4 ਜੀ, 4 ਨੰਬਰ ਮੰਜਾ ਆ ਗਿਆ ਆਪਣੇ ਕੋਲੇ ਬੁਣ ਕੇ। ਇਹਦਾ ਡਿਜ਼ਾਈਨ ਅਲੱਗ ਆ ਜੀ, ਹਰ ਇੱਕ ਮੰਜੇ ਦਾ ਡਿਜ਼ਾਈਨ ਅਲੱਗ ਆ ਤੇ ਇਹਦਾ ਡਿਜ਼ਾਈਨ ਵੱਖਰਾ ਜੀ, ਦੇਖ ਲਓ। ਇਹ ਨੰਬਰ 4। ਇੱਕ ਮੰਜਾ ਹੋਰ ਰਹਿੰਦਾ ਆਪਣਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਵੀਡੀਓ ਦੇ ਨਾਲ ਜੁੜੇ ਰਹੋ ਜੀ। ਇਹ ਨੰਬਰ ਮੰਜਾ 4 ਤੇ ਇਹਦਾ ਡਿਜ਼ਾਈਨ ਵੱਖਰਾ ਵਾ। ਹਾਂਜੀ, ਲਓ ਜੀ, ਆ ਹੈਗਾ ਆਪਣੇ 5 ਨੰਬਰ ਮੰਜੇ ਦਾ ਡਿਜ਼ਾਈਨ।
ਇਹ 5 ਨੰਬਰ ਮੰਜੇ ਦਾ ਡਿਜ਼ਾਈਨ ਆ ਜੀ। ਪੰਜੇ ਮੰਜੇ ਹੋ ਗਏ ਜੀ ਤਿਆਰ। ਤੇ ਇਹਨਾਂ ਦੇ ਪਾਵਿਆਂ ਨੂੰ ਵੀ ਹੁਣ ਆਪਾਂ ਖੋਲ੍ਹ ਕੇ ਪਾਲਿਸ਼ ਕਰਨੀ ਆ। ਇਹਨੂੰ ਵੀ ਹੁਣ ਖੋਲ੍ਹ ਕੇ ਆਪਾਂ ਪੈਕਿੰਗ ਕਰਨ ਲੱਗੇ ਆ। ਤੇ ਸਾਰੇ ਸਮਾਨ ਦੀ ਪੈਕਿੰਗ ਕੀਤੀ ਹੋਈ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਇਹ ਮੰਜਾ ਨੰਬਰ 5 ਆ ਜੀ। ਪੰਜੇ ਮੰਜੇ ਅਲੱਗ-ਅਲੱਗ ਡਿਜ਼ਾਈਨਾਂ ਦੇ ਆ, ਤੁਸੀਂ ਦੇਖੇ ਨੇ। ਤੁਸੀਂ ਵੀ ਅਗਰ ਟਾਹਲੀ ਦੀ ਲੱਕੜ ਦੇ ਮੰਜੇ ਬੁਣੇ ਹੋਏ ਲੈਣਾ ਚਾਹੁੰਦੇ ਹੋ, ਪੁਰਾਣੇ ਪਹਿਲਾਂ ਦੇ ਸਮਿਆਂ ਦੇ ਵਿੱਚ ਪਹਿਲਾਂ ਜਿਹੜੇ ਲੱਕੜ ਦੇ ਮੰਜੇ ਹੁੰਦੇ ਸੀਗੇ, ਉਹ ਮੰਜੇ ਆਪਾਂ ਬਣਾਉਂਦੇ ਆ ਸੁਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਹਾਂਜੀ, ਇਹ ਆਪਣੇ ਪੰਜ ਮੰਜੇ ਤਿਆਰ ਹੋ ਗਏ ਜੀ। ਆਪਾਂ ਪੰਜੇ ਮੰਜਿਆਂ ਨੂੰ ਰੈਪ ਕਰਕੇ ਵਧੀਆ ਪੈਕਿੰਗ ਕਰਕੇ ਰੱਖਤਾ। ਤੇ ਆਹ ਪਏ ਨੇ ਜੀ ਪਾਵੇ, ਪਿੱਤਲ ਲਗਾਇਆ ਆਪਾਂ ਪਾਵਿਆਂ ਨੂੰ ਸਾਈਡ ਤੇ, ਕਾਰਨਰ ਤੇ। ਤੇ ਆਹ ਆਪਾਂ ਪਾਵੇ ਵੀ ਸਾਰੇ ਪਾਲਿਸ਼ ਕਰਕੇ, ਸਾਰੇ ਰੈਪ ਕਰਕੇ ਰੱਖਤੇ ਆ। ਇਕੱਲੇ ਪਾਵੇ ਹੀ ਆਪਾਂ ਪਾਲਿਸ਼ ਕਰਦੇ ਆ। ਤੇ ਆਹ ਪਿਆ ਜੀ ਪੂਰਾ ਮੰਜਾ, ਸੇਰਵੇ ਇਹਦੇ ਵਿੱਚ ਪਾ ਕੇ ਬਾਹੀਆਂ ਦੇ ਨਾਲ ਸਾਰਾ ਸੂਤ ਦਾ ਜੋ ਬੁਣਿਆ ਹੋਇਆ ਮੰਜਾ, ਉਹ ਆਪਾਂ ਇੱਦਾਂ ਰੈਪ ਕਰਤਾ ਸਾਰਾ ਜੀ। ਤੇ ਹੁਣ ਆਪਾਂ ਅੱਗੇ ਤੁਹਾਨੂੰ ਪੀੜ੍ਹੀਆਂ ਦਿਖਾਉਂਦੇ ਆ, ਚਰਖਾ ਦਿਖਾਉਂਦੇ ਆ, ਉਹ ਵੀ ਆਪਾਂ ਤਿਆਰ ਕਰਕੇ ਪਾਲਿਸ਼ ਕਰਕੇ ਸਾਰਿਆਂ ਨੂੰ ਰੈਪ ਕਰਤਾ, ਪੈਕਿੰਗ ਕਰਤੀ ਆ ਆਪਾਂ ਰੈਪ ਕਰਕੇ ਪੂਰੀ ਵਧੀਆ, ਤਾਂ ਕਿ ਕੋਈ ਖਰੋਚ ਵਗੈਰਾ ਰਾਹ 'ਚ ਜਾਂਦਿਆਂ ਨੂੰ ਨਾ ਆਵੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਵਧੀਆ ਆਪਾਂ ਰੈਪ ਕੀਤਾ ਵਾ। ਹਾਂਜੀ, ਆਹ ਪੀੜ੍ਹੀਆਂ ਤਿਆਰ ਕਰੀਆਂ ਨੇ ਆਪਾਂ। ਹਰ ਇੱਕ ਪੀੜ੍ਹੀ ਦਾ ਅਲੱਗ-ਅਲੱਗ ਡਿਜ਼ਾਈਨ ਆ। ਤੇ ਆਹ ਪੀੜ੍ਹੀਆਂ ਵੱਡੀਆਂ ਬਣਾਈਆਂ ਨੇ, ਇਹ 12 ਇੰਚ ਦੀ ਪੀੜ੍ਹੀ ਆ ਜੀ। ਤੇ ਇਹ ਜਿਹੜੀ ਆ, ਇਹ ਚਾਰ ਪੀੜ੍ਹੀਆਂ ਹੈਗੀਆਂ ਨੇ 7 ਇੰਚ ਦੀਆਂ, 7-8 ਇੰਚ ਦੀਆਂ। ਤੇ ਜਿਹੜੀ ਆਹ ਪੀੜ੍ਹੀਆਂ ਨੇ ਦੋ, ਤੇ ਇਹ ਪੀੜ੍ਹੀਆਂ ਹੈਗੀਆਂ ਜੀ 12 ਇੰਚ ਦੀਆਂ ਵੱਡੀਆਂ ਪੀੜ੍ਹੀਆਂ। ਆਪਣੇ ਆਰਡਰ ਦੇ ਅਨੁਸਾਰ ਤੁਸੀਂ 12 ਇੰਚ ਦੀ ਚਾਹੀਦੀ ਆ, 10 ਇੰਚ ਦੀ ਚਾਹੀਦੀ ਆ ਪੀੜ੍ਹੀ, ਤੁਸੀਂ ਆਪਣੇ ਆਰਡਰ ਅਨੁਸਾਰ ਪੀੜ੍ਹੀ ਬਣਵਾ ਸਕਦੇ ਹੋ। ਟਾਹਲੀ ਦੀ ਲੱਕੜ ਦੀਆਂ ਜੀ, ਸਾਰਾ ਮਟੀਰੀਅਲ ਟਾਹਲੀ ਦੀ ਲੱਕੜ ਦਾ।
ਤੇ ਹੁਣ ਆਪਾਂ ਦਿਖਾਉਂਦੇ ਆ ਜੀ ਤੁਹਾਨੂੰ ਚਰਖਾ। ਚਰਖਾ ਮੱਛੀਆਂ ਵਾਲਾ ਨਵੇਂ ਸਿਰਿਓਂ ਨਵਾਂ ਤਿਆਰ ਕੀਤਾ, ਉਹ ਦਿਖਾਉਂਦੇ ਆ ਆਪਾਂ। ਆਹ ਹੈਗਾ ਜੀ ਚਰਖੇ ਦਾ ਸਮਾਨ, ਮੱਛੀਆਂ ਵਾਲਾ ਚਰਖਾ ਨਵੀਂ ਲੱਕੜ ਦਾ ਨਵੇਂ ਸਿਰਿਓਂ ਬਣਾਇਆ ਜੀ। ਇਹ ਵੀ ਆਪਾਂ ਰੈਪ ਕਰਕੇ ਰੱਖਤਾ ਨਵੇਂ ਸਿਰਿਓਂ। ਇਹ ਆ ਸਾਰਾ ਚਰਖੇ ਦਾ ਸਮਾਨ ਆ। ਆਹ ਤਕਲਾ ਆਪਾਂ ਪਾਵੇ ਦੇ ਨਾਲ ਹੀ ਬੰਨ੍ਹਤਾ, ਰੈਪ ਕਰਤਾ। ਤੇ ਆਹ ਜੀ ਚਰਖਾ ਨਵੇਂ ਸਿਰਿਓਂ ਸਾਰਾ ਤਿਆਰ ਕੀਤਾ, ਮੱਛੀਆਂ ਵਾਲਾ ਚਰਖਾ ਜੀ ਸਾਰਾ। ਸਾਰਾ ਪਿੱਤਲ ਵਰਕ ਆ ਜੀ, ਨਵਾਂ ਪਿੱਤਲ ਲੱਗਿਆ ਇਹਨੂੰ ਸਾਰੇ ਨੂੰ ਦੋਨੇ ਪਾਸੇ। ਤੇ ਤੁਸੀਂ ਵੀ ਬਾਹਰ ਸਮਾਨ ਭੇਜਣ ਲਈ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਹੁਣੇ ਸੰਪਰਕ ਕਰੋ ਜੀ। ਸਾਡਾ ਨੰਬਰ ਹੈਗਾ 8264144620, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ। ਤੇ ਹੁਣ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਮਧਾਣੀ। ਹਾਂਜੀ, ਆਹ ਹੈਗੀ ਆ ਜੀ ਮਧਾਣੀ। ਨੇਤਾ ਵੀ ਆਪਾਂ ਇਹਦੇ ਨਾਲ ਹੀ ਰੈਪ ਕਰਤਾ। ਇਹ ਹੈਗੀ ਆ ਜੀ ਮਧਾਣੀ। ਇਹ ਮਧਾਣੀ ਦਾ ਘੜਾ, ਚਾਟੀ ਲੱਗੀ ਆ ਜੀ ਇਹ ਸਟੀਲ ਦੀ। ਉਹਨਾਂ ਨੇ ਆਪਣੀ ਮਰਜ਼ੀ ਨਾਲ ਇਹ ਘੜਾ ਲਿਆ ਕੇ ਦਿੱਤਾ ਵਾ ਸਟੀਲ ਦਾ, ਤੇ ਆਪਾਂ ਲਾਉਂਦੇ ਆ ਮਿੱਟੀ ਦੀ ਚਾਟੀ ਰੰਗਦਾਰ, ਉਹਨੂੰ ਬਣਾ ਕੇ, ਡਿਜ਼ਾਈਨ ਬਣਾ ਕੇ, ਰੰਗ ਕਰਕੇ। ਤੇ ਤੁਸੀਂ ਵੀ ਆਪਣੀ ਚੁਆਇਸ ਅਨੁਸਾਰ ਮਧਾਣੀ ਬਣਾਉਣੀ ਆ ਤਾਂ ਤੁਸੀਂ ਆਪਣੀ ਚੁਆਇਸ ਅਨੁਸਾਰ ਘੜਾ ਲਾ ਸਕਦੇ ਹੋ ਸਟੀਲ ਦਾ, ਜਾਂ ਫਿਰ ਜਿਹੜੀ ਸਾਡੀ ਲਾਈ ਹੁੰਦੀ ਆ ਚਾਟੀ ਉਹੀ ਲਿਜਾ ਸਕਦੇ ਹੋ। ਤੇ ਇਹ ਜੀ ਸਾਰਾ ਚਾਰ ਆਈਟਮਾਂ ਹੈਗੀਆਂ, ਇਹ ਮੰਜੇ ਆ, ਪੀੜ੍ਹੀਆਂ ਨੇ, ਚਰਖਾ ਤੇ ਮਧਾਣੀ ਆ। ਇਹ ਚਾਰ ਆਈਟਮਾਂ ਆਪਾਂ ਤਿਆਰ ਕੀਤੀਆਂ ਨੇ, ਇਹ ਰੈਪ ਕਰਤੀਆਂ। ਤੇ ਤੁਸੀਂ ਵੀ ਬਾਹਰ ਅੰਦਰ ਸਮਾਨ ਮੰਗਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ। ਸਾਡਾ ਨੰਬਰ ਹੈਗਾ ਜੀ 8264144620। ਪੂਰਾ ਸਾਰਾ ਟਾਹਲੀ ਦੀ ਲੱਕੜ ਦਾ ਜੀ ਸਮਾਨ ਤਿਆਰ ਹੋਇਆ ਹੋਇਆ, ਪੀੜ੍ਹੀਆਂ, ਮੰਜੇ, ਚਰਖਾ, ਮਧਾਣੀ।